ਇੱਕ ਭਾਈ ਪੰਡਤ ਸੀਗਾ, ਉਹ ਮੰਨ ਕੇ ਚੱਲ ਕੁੜੀ ਕੋਲੇ ਨਾ ਗਊ ਛੱਡਣ ਜਾਣਾ ਸੀ ਦੁੱਧ ਖਾਤਰ। ਮੇਰੇ ਵਰਗਾ ਤੀ ਕੋਈ ਸ਼ਰਾਬੀ ਖਰਾਬੀ ਪਿੰਡ 'ਚ ਰਹਿੰਦਾ, ਉਹਦੇ ਕੋਲੇ ਵਗ ਗਿਆ। ਕਹਿੰਦਾ ਵੀ ਮੇਰੇ ਨਾਲ ਗਊ ਛਡਾ ਆ, ਕੀ ਲਵੇਂਗਾ? ਕਹਿੰਦਾ ਵੀ ਕੁਛ ਨਹੀਂ ਲੈਂਦਾ ਮੈਂ ਤਾਂ, ਆਥਣੇ ਜਿਹੜਾ ਕੁਛ ਮੰਗੂਗਾ ਉਹ ਦੇ ਦੀਂ। ਉਹਨੂੰ ਐਂ ਤੀ ਵੀ ਆਥਣੇ ਵਧੀਆ ਪਊਆ ਦਾਰੂ ਦਾ ਪੀਊਗਾ, ਹੋਰ ਕੀ ਲਊਗਾ। ਤੇ ਉਹਨੇ ਆਖਿਆ ਵੀ ਆਪਾਂ ਦਾਰੂ ਨਹੀਂ ਪੀਣ ਹੀ ਨਹੀਂ ਦਿੰਦੇ, ਆਪਾਂ ਨੂੰ ਰੱਬ ਦੇ ਘਰ ਦੇ ਸੁਣਾ ਦਿਆਂਗੇ। ਹੁਣ ਪੰਡਤ ਤਾਂ ਆਪਦੀਆਂ ਗੱਲਾਂ 'ਚ ਸੀਗਾ। ਉਹਨੇ ਭਾਈ ਕੀ ਕੀਤਾ, ਤੁਰਿਆ ਗਿਆ ਗਊ ਲਈ, ਪੰਡਤ ਦੀ ਫੜੀ ਉਹ ਮਗਰ ਹੱਕੀ ਆਵੇ। ਪੰਡਤ ਨੇ ਛੇੜ ਲਈ ਆਪਦੀ ਰੱਬ ਦੇ ਘਰ ਦੀ। ਫਲਾਨਾ ਐ ਹੋਇਆ, ਢਿਮਕਾ ਐ ਹੋਇਆ, ਪਰਮਾਤਮਾ ਦੀਆਂ ਗੱਲਾਂ ਲਾਈਆਂ ਭਾਈ, ਉਹਨੂੰ ਪੂਈ ਅਸਰ ਨਾ। ਜਦੋਂ ਵੱਜ ਗਏ 4 ਕੁ, ਉਧਰੋਂ ਮੁੜੇ ਆਉਂਦੇ ਨੇ, 4-5 ਵੱਜ ਗਏ। ਕਹਿੰਦਾ ਲੈ ਮੇਰਾ ਤਾਂ ਹੁਣ ਟਾਈਮ ਹੋਇਆ ਰੱਬ ਯਾਦ ਕਰਨ ਦਾ, ਤੂੰ ਤਾਂ ਤੜਕੇ ਦਾ ਐਵੇਂ ਖੱਪੀ ਜਾਂਦੇ। ਕਹਿੰਦਾ ਹਾਂ। ਕਹਿੰਦਾ ਆ ਗਿਆ ਠੇਕਾ, ਫੜਾ ਪੈਸੇ, ਜਿਹੜੀ ਤੇਰੇ ਨਾਲ ਗੱਲ ਕਰੀ ਤੀ। ਹੁਣ ਕੀ ਸ਼ਰਾਬੀ ਨੇ ਭਾਈ ਫੜ ਕੇ ਉਹਤੋਂ ਪੈਸੇ ਲੈ ਕੇ ਆਪਦਾ ਵਧੀਆ, ਬਾਕੀ ਜਿਹੜੇ ਨੇ ਪੈਸੇ ਮੋੜਨੇ ਤੇ ਪੰਡਤ ਫੜਨ ਲੱਗਾ। ਕਹਿੰਦਾ ਵਾਹ ਬਾਬਾ ਤੇਰੇ, ਐਡਾ ਵੱਡਾ ਵਿਦਮਾਨ ਤੂੰ ਬੰਦਾ ਠੇਕੇ 'ਚ ਪੈਸੇ ਫੜਦਾ ਸੋਹਣਾ ਲੱਗਦਾ? ਲੋਕ ਕਹਿਣਗੇ ਪੰਡਤ ਦਾਰੂ ਪੀਂਦਾ। ਹੁਣ ਵੀ ਪਿੱਛੇ ਹਟਾ ਕੇ ਆਪ ਫੜ ਲਏ ਉਹ ਤੋਂ ਪੈਸੇ ਜਿਹੜੇ ਰਹਿੰਦੀ। ਹੁਣ ਕੀ ਉਦੋਂ ਹੈ ਜੀ ਟਾਈਮ ਸੀਗਾ, ਜਿਹਾ ਜਿਹਾ ਪੰਜੇ ਸਿੱਕੇ ਦਾ ਉਹਨੇ ਲੈਤਾ। ਥੋੜੇ ਕਣੀ ਤੂੰ ਤੁਰਿਆ ਆ, ਫਿਰ ਉਹ ਲੱਗ ਗਿਆ ਸੁਣਾਉਣ ਆਪਦੇ ਵਾਲੀਆਂ। ਫਲਾਣੇ ਥਾਵੇਂ ਗਏ ਸੀ ਵਿਆਹ 'ਚ ਇੰਨੀ ਪੀਤੀ, ਢਿਮਕੇ ਥਾਵੇਂ ਗਏ ਸੀ ਇੰਨੀ ਪੀਤੀ। ਪੰਡਤ ਨੇ ਆਖਿਆ ਵੀ ਤਾਂ ਮੇਰੀ ਤਾਂ ਗੱਲ ਅਸਰ ਹੀ ਨਹੀਂ ਕਰਿਆ ਨਾ ਤਾਂ ਕੋਈ, ਮੈਂ ਤਾਂ ਐਵੇਂ ਤੜਕੇ ਤੇਰਾ ਬਲੀ ਤੁਰਿਆ ਫਿਰਦਾ। ਚੱਲ ਭਾਈ, ਜਦੋਂ ਨੇੜੇ ਆ ਗਏ, ਇੱਕ ਦੋ ਪਿੰਡ ਦਾ ਰਹਿ ਗਿਆ, ਮੰਨ ਕੇ ਚੱਲ ਵੀ ਜਿਵੇਂ ਹੁਣ ਸਾਡੇ ਪਿੰਡੋਂ ਕੋਟ ਜਾਣਾ ਹੋਵੇ, ਏਡੀ ਕੁ ਦੂਰ ਆ ਗਏ। ਹਨਾ ਕਿ ਵੀ ਮੂਹਰੇ ਠੇਕਾ ਫੇਰ ਆ ਗਿਆ। ਉਹਨੇ ਆਖਿਆ ਵੀ ਹੁਣ ਅਧੀਆ ਇਕੱਠਾ ਫੇਰ ਲੈ ਲਈਏ, ਵੀ ਕੱਚੇ ਨਾ ਰਹਿ ਜਾਈਏ। ਅਧੀਆ ਉਹਨੇ ਫੇਰ ਲੈ ਲਿਆ। ਪੀ ਕੇ ਜਦੋਂ ਅੱਧ 'ਚ ਵਗ ਗਏ, ਹੋ ਗਿਆ ਨਸ਼ਾ ਕੋ, ਅਧੀਆ ਤਾਂ ਪਹਿਲਾਂ ਪੀਤਾ ਸੀ, ਅਧੀਆ ਹੋਰ ਪੀ ਲਿਆ। ਜਦੋਂ ਬੋਤਲ ਪੀ ਲਈ, ਨਸ਼ਾ ਹੋ ਗਿਆ, ਉੱਥੇ ਜਾ ਕੇ ਬਹਿ ਗਿਆ। ਪੰਡਤ ਕਹਿੰਦਾ ਚੱਲ ਚੱਲੀਏ ਪਤੰਦਰਾ। ਕਹਿੰਦਾ ਕੋਈ ਨਾ ਚੱਲਦੇ ਆਂ। ਚੱਲਦੇ ਕਰਦਾ ਕਰਦਾ ਟੇਢਾ ਹੋ ਗਿਆ। ਹੁਣ ਸ਼ਰਾਬੀ ਖਰਾਬੀ ਦਾ ਕੀ ਹੁੰਦਾ, ਉੱਥੇ ਪੈ ਗਿਆ। ਉਹ ਤਾਂ ਅੱਧੀ ਰਾਤ ਹੋ ਗਈ, ਹਨੇਰਾ ਹੋ ਚੱਲਿਆ। ਹੁਣ ਸੋਚਿਆ ਵੀ ਜੇ ਹੁਣ ਛੱਡ ਕੇ ਜਾਂਦੇ ਆ ਘਰੇ ਇੱਥੇ ਨੂੰ, ਤਾਂ ਇਹਦੇ ਘਰ ਦੇ ਆਖਣਗੇ ਸਾਡਾ ਬੰਦਾ ਦੇ ਤੂੰ ਗਾਈ ਛੱਡਣ ਗਿਆ ਸੀ, ਨਾਲ ਗਿਆ ਤੇਰੇ। ਇਹ ਦਾ ਕੀ ਪਤਾ ਤੇ ਕੋਈ ਉੱਤੇ ਚੜ੍ਹ ਜੇ ਜਾਂ ਕੋਈ ਮਾਰ ਦੇ ਨੂੰ। ਪੰਡਤ ਦਾ ਵੀ ਸਿਰਹਾਣੇ ਬੈਠਣਾ ਪੈ ਗਿਆ ਉਹਦੇ, ਜਿਹੜਾ ਰੱਬ ਦਾ ਨਾਂ ਲੈਂਦਾ ਸੀ। ਇਤਨੇ ਉਧਰੋਂ ਵੀ ਤੇਰੇ ਵਰਗਾ ਹੋਰ ਆਉਂਦਾ ਪਿੰਡ ਦਾ ਤੁਰਿਆ। ਉਹ ਕਹਿੰਦਾ ਫਲਾਨਾ ਸਿਆਂ? ਕਹਿੰਦਾ ਹਾਂ। ਕਹਿੰਦਾ ਇਹਨੂੰ ਲੈ ਕੇ ਚੱਲ ਨਾਲ ਮੇਰੇ, ਘਰੇ ਛੱਡ ਕੇ ਆਈਏ। ਕਹਿੰਦਾ ਇਹਦੇ ਵਰਗਾ ਹੋ ਤਾਂ ਜਾਵਾਂ ਮੈਂ। ਕਹਿੰਦਾ ਕਿਉਂ? ਕਹਿੰਦਾ ਮੇਰੇ ਕੋਲੇ ਪੈਸੇ ਘੱਟ ਨੇ, ਜੇ ਤਾਂ ਛੇਤੀ ਜਾਣਾ ਤਾਂ ਮੈਨੂੰ ਪੈਸੇ ਦੇ ਦੇ। ਕਹਿੰਦਾ ਇਹਦੀ ਜੇਬ 'ਚ ਨੇ, ਕੱਢ ਲੈ। ਉਹਨੇ ਕੱਢ ਲਏ ਭਾਈ, ਉਹਨੇ ਆਖਿਆ ਵੀ ਆਪਣੀ ਬੋਤਲ ਦਾ ਬਣ ਗਿਆ ਕੰਮ। ਉਹਨੇ ਪਤੰਦਰ ਨੇ ਬੋਤਲ ਲੈ ਲਈ। ਬੋਤਲ ਲੈ ਕੇ ਪੀ ਕੇ ਡੱਕ ਕੇ ਉਹ ਬਹਿ ਗਿਆ ਉਹਦੇ ਕੋਲੇ ਆ ਕੇ। ਕਹਿੰਦਾ ਹੁਣ ਦੱਸ ਕੀ ਗੱਲ ਹੈ? ਕਹਿੰਦਾ ਇਹਨੂੰ ਲੈ ਕੇ ਚੱਲਣਾ। ਕਹਿੰਦਾ ਕੋਈ ਨਾ ਲੈ ਚੱਲਦੇ ਆਂ, ਮਾੜਾ ਤੁਰਦੇ ਤਾਂ ਹੋ ਜਾਈਏ। ਹੁਣ ਕੋਈ ਤਾਂ ਬੋਤਲ ਪੀਤੀ ਆ ਇਕੱਠੀ, 2 ਕੁ ਮਿੰਟਾਂ 'ਚ ਉਹਨੇ ਨਸ਼ਾ ਜੇ ਤਾਂ ਉਹ ਪੈ ਗਿਆ ਉੱਥੇ ਹੀ। ਦੋਨਾਂ ਦੇ ਸਿਰਹਾਣੇ ਬੈਠਾ ਰਿਹਾ ਪੰਡਤ। ਦੋਨਾਂ ਦੇ ਸਿਰਹਾਣੇ ਬੈਠਾ ਭਾਈ, ਉਹ ਕਹਿੰਦਾ ਓਏ ਬੜਾ ਸਿਆਪਾ ਛਿੜਿਆ, ਕਹਿੰਦਾ ਮੈਨੂੰ ਤਾਂ। ਹਾਂ। ਜਦੋਂ ਵੱਜ ਗਏ 2-2:30 ਰਾਤ ਦੇ, ਸ਼ਰਾਬੀ ਦੀ ਖੁੱਲ੍ਹੀ ਅੱਖ, ਨਸ਼ਾ ਢਲਾ ਪਿਆ। ਕਹਿੰਦਾ ਮਾਲਕਾ ਸੱਚੇ ਪਾਤਸ਼ਾਹ ਸਤਿਗੁਰਾ, ਕੱਲ੍ਹ ਨੂੰ ਫੇਰ ਦੇ ਦੀਂ ਇੰਨਾ ਕੁ ਪ੍ਰਯੋਜਨ ਮੈਨੂੰ।
ਉਹ ਜਦੋਂ 2 ਵਜੇ ਉਹਨੇ ਯਾਦ ਕਰਿਆ ਤਾਂ ਨੂੰ ਡੱਗਾ ਲੱਗਿਆ ਪਰਮਾਤਮਾ ਜੀ ਨੂੰ। ਕਿਉਂ? ਉਹ ਟਾਈਮ ਹੁੰਦਾ ਰੱਬ ਨੂੰ ਯਾਦ ਕਰਨ ਦਾ। ਹੁਣ ਸਾਰਾ ਦਿਨ ਤਾਂ ਰੱਬ ਵੀ ਨਹੀਂ ਵਿਹਲਾ। ਕਹਿੰਦਾ ਓਏ ਤੁਰ ਪਏ ਭਾਈ ਤਿੰਨੇ ਜਾਣੇ। ਹੁਣ ਆ ਗਿਆ ਟਾਈਮ ਉਹ ਪੰਡਤ ਦਾ, ਅੰਤ ਸਮਾਂ। ਪੰਡਤ ਨੂੰ ਲੈ ਗਏ ਜਮਦੂਤ ਖਿੱਚ ਕੇ, ਲੈ ਗਏ ਤੇ ਜਮਦੂਤ। ਤੇ ਭਾਈ ਦੂਜੇ ਦਿਨ ਉਹ ਸ਼ਰਾਬੀ ਦੀ ਵਾਰੀ ਤੀ। ਉਹ ਕਹਿੰਦਾ ਵੀ ਲੈ ਇੱਥੇ ਬਹਿ ਜਾ ਪੰਡਤਾ, ਤੇਰਾ ਫੈਸਲਾ ਕੱਲ੍ਹ ਨੂੰ ਕਰਾਂਗੇ ਉਹ ਸ਼ਰਾਬੀ ਦੇ ਸਾਹਮਣੇ। ਉਹਦੀ ਕੱਲ੍ਹ ਨੂੰ ਟਾਈਮ ਹੈ ਉਹਦਾ, ਹਜੇ ਟਾਈਮ ਉਹਦਾ ਰਹਿੰਦਾ ਹੈ। ਦੂਜੇ ਦਿਨ ਭਾਈ ਉਹਨੂੰ ਕਹਿੰਦੇ ਲੈਣ ਆ ਗਿਆ ਪਰਮਾਤਮਾ ਆਪ। ਲਿਜਾ ਕੇ ਕਹਿੰਦਾ ਵੀ ਐਂ ਆ, ਤੈਨੂੰ ਸਾਰੀ ਉਮਰ ਸੁਰਗ ਹੀ ਸੁਰਗ ਹੈ। ਉਹਨੂੰ ਸ਼ਰਾਬੀ ਨੂੰ ਕਹਿੰਦਾ ਧਰਮਰਾਜ, ਕਹਿੰਦਾ ਵੀ ਲੈ ਪੰਡਤਾ, ਤੈਨੂੰ ਨਰਕ ਹੈ। ਕਹਿੰਦਾ ਪਤੰਦਰਾ, ਇਹ ਦਾਰੂ ਪਿਆਲਾ ਪੀਂਦਾ ਬੰਦਾ, ਮੈਂ ਦਾਰੂ ਦੇ ਹੱਥ ਨਹੀਂ ਲਾਉਂਦਾ, ਮੈਂ ਸਾਰਾ ਦਿਨ ਰੱਬ ਨੂੰ ਯਾਦ ਕਰਦਾ ਹਾਂ। ਕਹਿੰਦਾ ਰੱਬ ਨੂੰ ਯਾਦ ਕਰਦਾ ਕਰਦਾ ਵਿੱਚ ਗਾਈਆਂ ਮੈਸਾਂ ਲੈਣ ਲੱਗ ਜਾਂਦਾ ਨਾ। ਇਹ ਇੱਕ ਵਾਰ ਯਾਦ ਕਰਦਾ ਰਾਤ ਨੂੰ 2 ਵਜੇ ਹਰ ਰੋਜ਼ ਵੀ ਮਾਲਕਾ ਸੱਚੇ ਪਾਤਸ਼ਾਹ, ਖਾਣ ਜੋਗਰਾ ਉਨੀ ਦੇ ਦੀਂ, ਇਹ ਵੱਧ ਮੰਗਦੀ ਨਹੀਂ। ਕਹਿੰਦਾ ਲੈ ਭਰਾਵਾ, ਗੱਲ ਸੁਣ ਲੈ, ਇੱਕ ਘੜੀ ਆ ਤੇਰੀ, ਉਹ ਵੀ ਜਿਹੜੀ ਤੇ ਇਹਦੇ ਨੂੰ ਸੁਣ ਲਈ ਇਹਦੇ ਮੂੰਹੋਂ। ਜਦੋਂ ਨਾ ਤੜਕੇ 2 ਵਜੇ ਰੱਬ ਯਾਦ ਕਰਿਆ ਨਾ ਵੀ ਮਾਲਕਾ ਸਤਿਗੁਰਾ ਸੱਚੇ ਪਾਤਸ਼ਾਹ, ਮੈਨੂੰ ਆਥਣ ਦਾ ਪ੍ਰਯੋਜਨ ਦੇ ਦੀਂ, ਉਦੋਂ ਕਹਿੰਦਾ ਤੇਰੇ ਕੰਨਾਂ 'ਚ ਗੱਲ ਪਈ ਆ, ਉਹ ਇੱਕ ਘੜੀ ਆ ਤੇਰੇ ਕੋਲੇ, ਪਹਿਲਾਂ ਲੈਣੀ ਆ ਕਿ ਮਗਰੋਂ? ਉਹਨੇ ਮੇਰੇ ਵਰਗੇ ਸ਼ਰਾਬੀ ਨੇ ਬੈਠੇ ਤੇ ਕੂਹਣੀ ਮਾਰੀ, ਕਹਿੰਦਾ ਪਹਿਲਾਂ ਹੀ ਮੰਗ ਲੈ। ਉਹਨੇ ਵੀ ਪਹਿਲਾਂ ਮੰਗ ਲਈ। ਉਹਨੇ ਤਾਂ ਪਹਿਲਾਂ ਹੀ ਮੰਗੀ, ਉਹਨੂੰ ਫਿਰ ਹਾਰ ਕੇ ਦੇਣੀ ਪਈ ਉਹ। ਪਰਮਾਤਮਾ ਨੇ ਫਿਰ ਇੱਕ ਘੜੀ ਉਹ ਸ਼ਰਾਬੀ ਦੇ ਕਹੇ ਤੋਂ ਉਹਨੂੰ ਦਿੱਤੀ।